ਦਰਸ਼ਕ ਵੀਰੋ, ਬਿੱਟੂ ਨੇ ਵਧੀਆ ਬੋਲ ਬੋਲੇ ਚਿੱਟੇ ਤੇ। ਉਹ ਤਾਂ ਚਿੱਟਾ ਜਿਹੜੇ ਸਾਰੇ ਪੀਂਦੇ ਆ, ਆਪਣੇ ਸਿਸਟਮ ਪਤਾ ਹੀ ਆ ਤੁਹਾਨੂੰ ਕੀ ਹੋ ਗਿਆ। ਮੈਂ ਵੀ ਗੀਤ ਲਿਖਿਆ ਸੀ, ਪਰ ਕੋਈ ਅਸਰ ਤਾਂ ਹੋਇਆ ਨਹੀਂ, ਅਸਰ ਤਾਂ ਕੋਈ ਨਹੀਂ ਹੁੰਦਾ। ਬੋਲ ਕੇ ਮੇਰਾ ਚਲੋ ਥੋੜਾ ਨਾਮ ਬਣ ਗਿਆ ਵੀ ਉਹਨੇ ਮੁੰਡੇ ਨੇ ਗਾਣਾ ਲਿਖਿਆ, ਉਹਦਾ ਅਸਰ ਤਾਂ ਕੋਈ ਹੋਇਆ ਨਹੀਂ। ਗਰਾਊਂਡ 'ਚ ਅਸੀਂ ਸੱਚੀ ਗੱਲ ਸੱਚੇ ਦਿਲ 'ਚੋਂ ਜ਼ਮੀਰ ਦੇ ਨਾਲ ਬੋਲਣ ਲੱਗਿਆ ਵੀ ਜਿੰਨੇ ਝੂਠ ਕਮੈਂਟਰੀ ਵਾਲੇ ਮਾਰਦੇ ਆ, ਓਨਾ ਝੂਠ ਕੋਈ ਨਹੀਂ ਮਾਰਦਾ। ਮੈਂ ਆਪ ਝੂਠ ਮਾਰਦਾ, ਮੈਂ ਗੱਲ ਕਬੂਲਦਾ। ਦੁੱਧ ਮੱਖਣਾ ਨਾਲ ਪਲੀ ਜਵਾਨੀ ਖੇਡਦੀ ਆ, ਮੈਂ ਕਹਿਣਾ, ਪਰ ਤੁਸੀਂ ਆਪ ਹੀ ਦੱਸ ਦਿਓ ਵੀ ਇਹ ਦੁੱਧ ਮੱਖਣਾ ਨਾਲ ਪਲੀ ਵੀ ਆ। ਪਲੀਜ਼ ਬਲਦੇਵ ਬਾਬਾ, ਟੀਮਾਂ ਵੀ ਆ ਜਾਣ, ਮੈਂ ਥੋੜੀ ਗੱਲ ਹੀ ਕਰਨੀ ਹੈ, ਕੋਈ ਉਦਾਂ ਨਹੀਂ। ਸਾਢੇ ਪੰਦਰਾਂ ਜਾਂ ਸੋਲਾਂ ਪੁਆਇੰਟ। ਪਰ ਜੇ ਆਪਾਂ ਕਹੀਏ ਵੀ ਜੇ ਆਪਣੇ ਘਰੇ ਨਹੀਂ ਝਾਤ ਮਾਰਦੇ ਕਿ ਨਾ, ਜਿਹੜੇ ਹੁਣ ਚਾਰ ਆਪਣੀ ਮਸਤੀ ਲਈ ਕਈ ਤਾਂ ਹੁਣ ਕਹਿੰਦੇ ਸੂਟਾ ਕਨਵਰ ਗਰੇਵਾਲ ਨੇ ਵੀ ਗੱਲ ਕੀਤੀ ਸੀ, ਕਹਿੰਦੇ ਲਾਡੀ ਸ਼ਾਹ ਜੈ ਮਸਤਾਂ ਦੀ। ਲਾਡੀ ਸ਼ਾਹ ਹੁਣੀ ਫਕੀਰ ਤਕੜੇ ਸੀਗੇ, ਇੱਥੇ ਮੰਡੀਰ ਭਰ ਭਰ ਸਿਗਰਟਾਂ ਪੀ ਜਾਂਦੀ, ਉਦੋਂ ਬਾਅਦ ਚਿੱਟਾ ਚੱਲ ਪਿਆ, ਪੰਜਾਬ ਦੀ ਜਵਾਨੀ ਖਤਮ ਕਰਤੀ। ਤੇ kabaddi ਮਾਂ ਖੇਡ ਹੈ। ਮੈਂ ਸਭ ਤੋਂ ਵੱਧ ਝੂਠ ਬੋਲਦਾ, ਮੇਰਾ ਨਾਂ ਲੋਕੀ ਕਹਿੰਦੇ ਵੀ ਕਮੈਂਟਰੀ ਵਧੀਆ ਕਰਦਾ। kabaddi 'ਚ ਬਹੁਤ ਪਲੇਅਰ ਆ ਜਿਹੜੇ ਨਸ਼ਾ ਨਹੀਂ ਕਰਕੇ ਖੇਡਦੇ, ਬਹੁਤ ਪਲੇਅਰ ਆ, ਪਰ ਨਾਂ ਸਾਰੇ kabaddi ਵਾਲਿਆਂ ਦਾ ਬਦਨਾਮ ਆ। kabaddi ਕਈ ਕਹਿੰਦਾ ਵੀ ਪ੍ਰਮੋਟਰ ਰੋਕਣ kabaddi ਵਾਲਿਆਂ ਨੂੰ, ਹੁਣ ਸਿਸਟਮ ਹੀ ਇੰਨਾ ਵਿਗੜ ਗਿਆ ਵੀ kabaddi ਦੇ ਵਿੱਚ ਡਰੱਗ ਹੈ। ਇਹ ਗੱਲ ਮੈਂ ਸ਼ਰੇਆਮ ਐਲਾਨ ਕਰਦਾ ਵੀ kabaddi 'ਚ ਡਰੱਗ ਹੈ। kabaddi ਨੂੰ ਜੇ ਬਚਾਉਣਾ ਤਾਂ ਜਿੱਥੇ ਰੁਪਈਆ ਮੋਟਰਸਾਈਕਲਾਂ ਤੇ ਲਾਉਂਦੇ ਆ, ਪ੍ਰਮੋਟਰਾਂ ਨੂੰ ਬੇਨਤੀ ਆ, ਮੈਂ ਬੱਚਾ, ਮੈਨੂੰ ਕੋਈ ਨਹੀਂ ਜਾਣਦਾ, ਮੈਂ ਜਮਾ ਤੁਹਾਨੂੰ ਪਤਾ ਹੀ ਆ ਆਪਣੇ ਇਹਨਾਂ ਪਿੰਡਾਂ ਦਾ ਹੀ ਆ। kabaddi ਬਚਾਉਣੀ ਆ, ਜਿੱਥੇ ਨਾਮ ਰੱਖੇ ਜਾਂਦੇ ਆ ਉੱਥੇ ਨਾਮ ਜ਼ਰੂਰ ਰੱਖੇ ਜਾਣ, kabaddi ਤੇ ਪੈਸਾ ਖਰਚਿਆ ਜਾਵੇ, kabaddi ਦੀ ਤਰੱਕੀ ਆ, ਪਰ ਜਿਹੜੀ ਇਹਦੀ ਥੜਿਓ ਜੜ ਮਜ਼ਬੂਤ ਕੀਤੀ ਜਾਵੇ। ਪਿੰਡਾਂ ਦੀਆਂ ਕਲੱਬਾਂ ਨੂੰ ਚਾਹੀਦਾ ਵੀ ਜਿਹੜੇ ਨਵੇਂ ਮੁੰਡੇ ਖੇਡਣ ਲੱਗਦੇ ਆ ਉਹਨਾਂ ਨੂੰ ਆਪ ਸਾਂਭ ਕੇ ਖੁਰਾਕਾਂ ਖਵਾ ਕੇ ਨਵੀਂ ਪਨੀਰੀ ਤਿਆਰ ਕਰਨ। ਤੇ ਨਹੀਂ ਜਿਹੜੀ kabaddi ਕਰੋੜਾਂ ਦੀ ਲੋਪੋ ਵਾਲਾ ਕਹੀ ਜਾਂਦਾ, ਇੱਥੇ ਲੱਖਾਂ ਨੋਟ ਮਿਲਦੇ ਆ, ਕਰੋੜਾਂ ਮਿਲਦੇ ਆ, ਇਹ ਮੁੰਡੇ ਖਤਮ ਹੋ ਜਾਣਗੇ kabaddi 'ਚ, ਥੋੜਾ ਟਾਈਮ ਹੀ ਹੈ। ਮੇਰੀ ਹੱਥ ਜੋੜ ਕੇ ਬੇਨਤੀ ਆ ਦਰਸ਼ਕਾਂ ਨੂੰ ਵੀ ਪਿਆਰ ਪਿਆਰ ਦਿਓ, ਦਿਲੋਂ ਦਿਓ, kabaddi ਦੀ ਸਪੋਰਟ ਕਰਨੀ ਹੈ। ਜਿੱਥੇ ਤਿੰਨ ਲੱਖ ਇੱਥੇ ਲਾਇਆ, ਜਿਹੜੇ ਮੁੰਡੇ ਪਿੰਡਾਂ ਦੇ ਖੇਡਦੇ ਆ ਉਹਨਾਂ ਨੂੰ ਪੈਸੇ ਦਿਓ, ਜਿਹੜੇ ਪਿੰਡਾਂ ਦੇ ਮੁੰਡੇ ਖੇਡਦੇ ਉਹਨਾਂ ਨੂੰ ਪੈਸੇ ਦਿਓ। ਲਓ ਆਪਾਂ kabaddi ਦੀ, ਮੈਂ ਸੱਚੀ ਗੱਲ ਕਹਿਣਾ ਵੀ ਕਮੈਂਟਰੀ ਵਾਲੇ ਲੱਖਾਂ ਝੂਠ ਬੋਲਦੇ ਆ, ਜਿੰਨਾ ਸਭ ਤੋਂ ਵੱਡਾ ਝੂਠਾ ਮੈਂ ਆ, ਮੇਰੀ ਮਜਬੂਰੀ ਆ, ਬੋਲਦਾ ਝੂਠ।